ਨਹੀਂ ਆ, ਤਿੰਨ ਆ, ਹੁਣੇ ਟਰਾਈ ਕਰ ਸਕਦੇ ਆ, ਤਿੰਨੇ ਚੱਲਦੇ ਆ। ਤੇ ਸਾਡੇ ਨਾਲ ਤੁਸੀਂ ਸੰਪਰਕ ਕਰੋ ਕਿ ਸਾਨੂੰ ਫਲਾਣੀ ਜਗ੍ਹਾ, ਪੂਰੇ ਪੰਜਾਬ 'ਚ ਕਿਤੇ ਵੀ ਲੋੜ ਪੈਂਦੀ ਆ ਤੇ ਸਾਨੂੰ ਇਸ ਜਗ੍ਹਾ ਲੋੜ ਪੈ ਗਈ ਆ, ਸਾਨੂੰ ਅਰੇਂਜ ਕਰਵਾ ਕੇ ਦਿਓ, ਤੇ ਉਹ ਬਲੱਡ ਬੈਂਕ ਦੀ ਜ਼ਿੰਮੇਵਾਰੀ ਆ, ਕਰਵਾ ਕੇ ਦੇਵਾਂਗੇ। ਬਾਕੀ ਜਿਹੜੀ ਸੁਸਾਇਟੀ ਵੱਲੋਂ ਲੱਗਾ, ਉਹਨਾਂ ਦੇ ਨੰਬਰ ਵੀ ਬੋਰਡ ਦੇ ਉੱਪਰ ਲਿਖੇ ਆ ਤੇ ਉਹਨਾਂ ਨਾਲ ਵੀ ਸੰਪਰਕ ਕਰ ਸਕਦੇ ਹੋ ਤੁਸੀਂ ਕਿ ਸਾਨੂੰ ਇਸ ਜਗ੍ਹਾ ਲੋੜ ਪਈ ਆ ਬਲੱਡ ਦੀ।
ਖੂਨਦਾਨ ਭਾਜੀ ਬਹੁਤ ਹੀ ਜਾਣੀ ਕਿ ਇੱਕ ਬਹੁਤ ਵਧੀਆ ਉਪਰਾਲਾ। ਇਸ ਦੇ ਨਾਲ ਬਹੁਤ ਸਾਰੀਆਂ ਜਾਨਾਂ ਬਚਾਈਆਂ ਜਾ ਸਕਦੀਆਂ। ਖੂਨ ਜੇ ਕਿਸੇ ਬਲੱਡ ਬੈਂਕ ਦੇ ਵਿੱਚ ਹੋਵੇਗਾ, ਕਿਸੇ ਗਰੁੱਪ ਦਾ ਵੀ ਹੋਵੇਗਾ, ਤੇ ਉਹ ਖੂਨ ਨੂੰ ਯੂਜ਼ ਹੋ ਸਕੇਗਾ। ਉਹ ਖੂਨ ਟਾਈਮ ਨਾਲ ਮਿਲ ਜਾਏਗਾ ਤੇ ਉਸ ਖੂਨ ਨੂੰ ਪੇਸ਼ੈਂਟ ਤੱਕ ਪਹੁੰਚੇਗਾ ਔਰ ਪੇਸ਼ੈਂਟ ਦੀ ਜਾਨ ਬਚ ਜਾਏਗੀ। ਸਾਡੇ ਕੁਝ ਨੌਜਵਾਨਾਂ ਦਾ ਇਤਰਾਜ਼ ਹੁੰਦਾ, ਹੋ ਸਕਦਾ ਉਸ ਸਮੇਂ ਤੇ ਜਦੋਂ ਲੋੜ ਪੈਂਦੀ ਆ, ਥੋੜ੍ਹੇ ਬਹੁਤੀਆਂ ਪ੍ਰੋਬਲਮ ਵੀ ਆਉਂਦੀਆਂ, ਉਸ ਲਈ ਬੰਦਾ ਕਈ ਵਾਰ ਨਹੀਂ ਮਿਲਦਾ ਜਾਂ ਕੁਝ ਪ੍ਰੋਬਲਮ ਆਉਂਦੀਆਂ, ਉਹ ਇਤਰਾਜ਼ ਕਰਦੇ ਆ ਵੀ ਜਦੋਂ ਅਸੀਂ ਖੂਨ ਤਾਂ ਦੇ ਦਿੰਦੇ ਹਾਂ, ਪਰ ਸਾਨੂੰ ਮੌਕੇ 'ਤੇ ਖੂਨ ਉਪਲਬਧ ਨਹੀਂ ਹੁੰਦਾ। ਮੈਂ ਫਿਰ ਦੁਬਾਰਾ ਤੋਂ ਸਪਸ਼ਟੀਕਰਨ ਦੇ ਤੌਰ 'ਤੇ ਤੁਹਾਡੇ ਤੋਂ ਫਿਰ ਦੁਬਾਰਾ ਤੁਸੀਂ ਚੰਗੀ ਤਰ੍ਹਾਂ ਜਾਣਕਾਰੀ ਦਿਓ ਵੀ ਇਸ ਅਜਿਹਾ ਕਿਉਂ ਹੁੰਦਾ, ਕਿ ਸੱਚਮੁੱਚ ਵਿੱਚ ਵੀ ਇੱਦਾਂ ਹੁੰਦਾ ਜਾਂ ਜਾਣੀ ਕਿ ਇਹ ਨੌਜਵਾਨਾਂ ਦੀ ਚਿੰਤਾਵਾਂ ਕਿਸ ਤਰ੍ਹਾਂ ਦੂਰ ਕੀਤੀਆਂ ਜਾ ਸਕਦੀਆਂ?
ਕਈ ਵਾਰ ਕੀ ਹੁੰਦਾ ਕਿ ਆਪਣੇ ਕੋਲ ਨੈਗੇਟਿਵ ਗਰੁੱਪ ਦੀ ਕਾਲ ਆ ਜਾਂਦੀ ਆ। ਨੈਗੇਟਿਵ ਗਰੁੱਪ ਸਾਰੇ ਹੀ ਰੇਅਰ ਹੁੰਦੇ ਆ। ਕਈ ਵਾਰ ਕੀ ਹੁੰਦਾ ਕਿ ਬਲੱਡ ਬੈਂਕ 'ਚ ਅਵੇਲੇਬਲ ਹੁੰਦਾ, ਆਪਾਂ ਉਸੇ ਟਾਈਮ ਮੁਹੱਈਆ ਕਰਵਾ ਦਿੰਦੇ ਹਾਂ। ਕਈ ਵਾਰ ਕੀ ਹੁੰਦਾ ਕਿ ਆਪਣੇ ਕੋਲ ਨਹੀਂ ਹੁੰਦਾ ਬਲੱਡ ਬੈਂਕ ਦੇ ਵਿੱਚ ਬਲੱਡ, ਉਹਦੇ ਲਈ ਥੋੜ੍ਹਾ ਟਾਈਮ ਲੱਗਦਾ। ਕੋਈ ਡੋਨਰ ਵੇਖਾਂਗੇ ਮੌਕੇ 'ਤੇ, ਡੋਨਰ ਬਲੱਡ ਬੈਂਕ ਆਊਗਾ, ਉਹਦਾ ਬਲੱਡ ਲਵਾਂਗੇ, ਉਹਦੀ ਟੈਸਟਿੰਗ ਹੋਊਗੀ। ਉਹ ਨੌਜਵਾਨ ਅੱਜ ਕੱਲ੍ਹ ਥੋੜ੍ਹਾ ਸ਼ੋਰਟ ਟੈਂਪਰ ਹੁੰਦੇ ਆ, ਸਬਰ ਨਹੀਂ ਕਰਦੇ ਕਿ ਸਾਨੂੰ ਹੁਣੇ ਹੀ ਦਿਓ, ਤਾਂ ਉਸ ਚੱਕਰ ਦੇ ਵਿੱਚ ਸਾਰੀ ਮਿਸ ਅੰਡਰਸਟੈਂਡਿੰਗ ਹੋ ਜਾਂਦੀ ਹੈ। ਵੇਟ ਕਰਨਾ ਪੈਂਦਾ ਉਹਦੇ ਲਈ। ਨੈਗੇਟਿਵ ਗਰੁੱਪ 'ਚ ਹੀ ਹਮੇਸ਼ਾ ਦਿੱਕਤ ਆਉਂਦੀ ਆ, ਪੋਜ਼ੀਟਿਵ 'ਚ ਕਦੀ ਕਿਸੇ ਨੂੰ ਪ੍ਰੋਬਲਮ ਨਹੀਂ ਆਈ ਕੋਈ।
ਹਾਂ, ਬਿਲਕੁਲ ਤੁਹਾਡੀ ਇਸ ਗੱਲ ਸਹੀ ਹੈ ਇਹ ਕਿ ਜਦੋਂ ਬੰਦਾ ਜਾਣੀ ਕਿ ਫਿਰ ਜਦੋਂ ਲੋੜ ਹੁੰਦੀ ਆ, ਉਹ ਬੰਦਾ ਕਹਿੰਦਾ ਕਾਹਲੀ ਕਾਹਲੀ ਮੈਨੂੰ ਮਿਲ ਜਾਵੇ, ਪਰ ਕੁਝ ਪ੍ਰੋਸੀਜਰ ਵੀ ਹੁੰਦੇ ਆ ਜਿਹਨਾਂ ਨੂੰ ਅਡੋਪਟ ਕਰਨਾ ਹੁੰਦਾ ਆ।
ਬਿਲਕੁਲ ਜੀ, ਬਿਲਕੁਲ।
ਤੇ ਉਹ ਪ੍ਰੋਸੀਜਰ ਅਡੋਪਟ ਕਰਕੇ ਫੇਰ ਹੀ ਜਾਣੀ ਕਿ ਆਪਾਂ ਬਲੱਡ ਪ੍ਰਾਪਤ ਕਰ ਸਕਦੇ ਆ। ਔਰ ਕੋਈ ਹੋਰ ਜਾਣਕਾਰੀ ਜਿਹੜੀ ਨੌਜਵਾਨਾਂ ਨੂੰ ਪ੍ਰੇਰਿਤ ਕਰਦੀ ਹੋਵੇ ਕਿ ਖੂਨਦਾਨ ਕੈਂਪ?
ਸਭ ਤੋਂ ਮੇਜਰ ਅੱਜ ਕੱਲ੍ਹ ਜਿਹੜੀ ਕਹਾਵਤ ਹੀ ਚੱਲੀ ਆ ਕਿ ਬਲੱਡ ਮੁੱਲ ਵਿਕਦਾ ਆ, ਤੇ ਬਲੱਡ ਦਾ ਮੁੱਲ ਨਹੀਂ ਹੁੰਦਾ ਜੀ ਕੋਈ ਵੀ। ਬਲੱਡ ਦਾ ਜਿਹੜਾ ਇੱਕ ਬੈਗ ਆ, ਇਹਦੀ ਕਾਸਟ ਹੁੰਦੀ ਆ ਜੀ ਬਲੱਡ ਬੈਗ ਦੀ, ਪਲੱਸ ਇਹਦੇ ਉੱਤੇ ਸਾਰੇ ਟੈਸਟ ਲਿਖੇ ਆ ਜਿਹੜੇ ਮੇਜਰ ਟੈਸਟ ਲੱਗਦੇ ਆ। 5 ਤੋਂ 6 ਤਰ੍ਹਾਂ ਦੇ ਟੈਸਟ ਹੁੰਦੇ ਆ, ਕਾਲੇ ਪੀਲੀਏ ਦੇ, HIV ਦੇ, VDRL, malaria, ਇਹ ਸਾਰੇ ਟੈਸਟ ਲੱਗਦੇ ਆ। ਪਹਿਲਾਂ ਬਲੱਡ ਦੀ ਫਿਲਟਰੇਸ਼ਨ ਹੁੰਦੀ ਆ, ਐਂਟੀਬਾਡੀ ਸਕਰੀਨਿੰਗ ਟੈਸਟ ਹੁੰਦੇ ਆ, ਪਲੱਸ ਜਿਹੜਾ ਸੈਂਪਲ ਆਉਂਦਾ ਪੇਸ਼ੈਂਟ ਦਾ, ਉਹਦੇ ਨਾਲ ਕ੍ਰਾਸ ਮੈਚਿੰਗ ਹੁੰਦੀ ਆ, ਬਲੱਡ ਸਟੋਰ ਕਰਕੇ।